ਡੇਰਾ ਬਾਬਾ ਗੁਸਾਈ ਵਾਲੇ ਦੇ ਮਹਾਨ ਸੇਵਕ ਦੇ ਨਾਲ ਜੀ ਮਹਾਰਾਜ ਜੀ ਆਪਣੇ ਜੀ welcome ਆਖਦੇ ਆ। ਜਿੰਨੀ ਵੀ ਸੰਗਤ ਉਹਨਾਂ ਦੇ ਨਾਲ ਪਹੁੰਚੇ ਜੀ, ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ
ਓ ਡੇਰਾ ਬਾਬਾ ਗੁਸਾਈ ਵਾਲੇ ਮਹਾਰਾਜ ਕੀ ਜੈ।
ਅੱਜ ਬਹੁਤ ਹੀ ਪਵਿੱਤਰ ਦਿਨ ਹੈ। ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਭਾਰਤੀਆਂ ਨੂੰ ਅੱਜ ਦੇ ਸ਼ੁਭ ਦਿਨ ਦੇ ਉੱਤੇ ਬਹੁਤ ਵਧਾਈਆਂ। ਅਸੀਂ ਭਾਗਾਂ ਵਾਲੇ ਹਾਂ ਕਿ ਅੱਜ ਇਹ ਦਿਨ ਜਿਹੜਾ ਮਨਾ ਰਹੇ ਹਾਂ। ਔਰ ਮੈਨੂੰ ਮੌਕਾ ਮਿਲਿਆ, ਮੈਂ ਕਰਾਲੀ ਦੇ ਇਸ ਮੰਦਰ ਦੇ ਵਿੱਚ ਆ ਕੇ ਭਗਵਾਨ ਕ੍ਰਿਸ਼ਨ ਨੂੰ ਜਿਹੜਾ ਯਾਦ ਕੀਤਾ। ਸੋ ਮੈਂ ਸੁੱਖਣਾ ਸੁੱਖਦਾ ਕਿ ਪੰਜਾਬ ਚੜ੍ਹਦੀ ਕਲਾ ਚ ਰਹੇ, ਮੇਰਾ ਦੇਸ਼ ਚੜ੍ਹਦੀ ਕਲਾ ਚ ਰਹੇ, ਮੇਰੇ ਭਗਵਾਨ ਦੀ ਸਾਡੇ ਸਾਰਿਆਂ ਦੇ ਉੱਤੇ ਕਿਰਪਾ।